ਲੁਧਿਆਣਾ ਮੁਰਦਾਬਾਦ! ਡੀਐਮ ਲੁਧਿਆਣਾ ਮੁਰਦਾਬਾਦ! ਡੀਐਮ ਲੁਧਿਆਣਾ ਮੁਰਦਾਬਾਦ! ਮਾਰਕਫੈਡ ਦਫ਼ਤਰ ਮੁਰਦਾਬਾਦ! ਮਾਰਕਫੈਡ ਦਫ਼ਤਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਣੀ ਵੰਡ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਾਣੀ ਵੰਡ ਬੰਦ ਕਰੋ! ਬੰਦ ਕਰੋ, ਬੰਦ ਕਰੋ, ਬੰਦ ਕਰੋ! ਡੀਏਪੀ ਪ੍ਰਬੰਧ ਕਰੋ! ਡੀਏਪੀ ਦਾ ਪ੍ਰਬੰਧ ਕਰੋ! ਡੀਏਪੀ ਦਾ ਪ੍ਰਬੰਧ ਕਰੋ! ਬੰਦ ਕਰੋ, ਪ੍ਰਬੰਧ ਕਰੋ!
ਇੱਕ ਪਾਸੇ ਝੋਨੇ ਦਾ ਸੀਜ਼ਨ ਜ਼ੋਰਾਂ ਉੱਪਰ ਚੱਲ ਰਿਹਾ, ਦੂਜੇ ਪਾਸੇ ਕਿਸਾਨ ਡੀਏਪੀ ਖਾਦ ਨਾ ਮਿਲਣ ਕਰਕੇ ਪਰੇਸ਼ਾਨ ਹਨ। ਖੰਨਾ ਵਿਖੇ ਕਿਸਾਨਾਂ ਨੇ ਮਾਰਕਫੈਡ ਦਫ਼ਤਰ ਬਾਹਰ ਧਰਨਾ ਲਗਾਇਆ। ਦੱਸ ਦਈਏ, ਮਾਛੀਵਾੜਾ ਸਾਹਿਬ ਅਤੇ ਸਮਰਾਲਾ ਦੇ ਕਿਸਾਨਾਂ ਨੇ ਧਰਨਾ ਲਾਇਆ ਅਤੇ ਕਿਹਾ ਕਿ ਖਾਦ ਨਹੀਂ ਮਿਲ ਰਹੀ, ਪ੍ਰਾਈਵੇਟ ਦੁਕਾਨਦਾਰ ਕਿਸਾਨਾਂ ਦੀ ਲੁੱਟ ਕਰ ਰਹੇ ਹਨ। ਇਸ ਮੌਕੇ ਕਿਸਾਨਾਂ ਨੇ ਚੇਤਾਵਨੀ ਦਿੱਤੀ, ਜੇਕਰ ਉਹਨਾਂ ਨੂੰ ਮੰਗ ਪੂਰੀ ਨਾ ਹੋਈ ਤਾਂ ਜੀਟੀ ਰੋਡ ਜਾਮ ਕੀਤਾ ਜਾਏਗਾ।
ਸਿੰਘ ਚੱਕ ਮਾਫੀ ਤੇ ਬਲਾਕ ਪ੍ਰਧਾਨ ਆਪਣੇ ਬੀਕੇਯੂ ਕਾਦੀਆਂ ਜੀ।
ਅੱਜ ਅੱਜ ਪ੍ਰੋਟੈਸਟ ਕੀਤਾ ਗਿਆ ਹੈ ਤੁਹਾਡੇ ਤੇ, ਕੀ ਮੰਗਾਂ ਕੀ?
ਮੰਗਾਂ ਤਾਂ ਡੀਏਪੀ ਦੀ ਹੈ ਜੀ ਜ਼ਰੂਰੀ ਜਿਹੜੀ, ਜਿਹਦੇ ਕਰਕੇ ਸਾਡੀ ਕ- ਅਗਲੀ ਫਸਲ ਬੀਜਣ ਕਰਨੀ ਉਹ ਕੰਮ ਰੁਕਿਆ ਪਿਆ ਜੀ। ਬਿਲਕੁਲ ਹੀ ਨਹੀਂ ਆਈ, ਇੱਕ ਦੋ ਪਰਸੈਂਟ ਆਈ ਆ। ਹਾਂਜੀ।
ਕਹਿੰਦੇ ਆਪਣੇ ਏਰੀਆ 'ਚ ਪ੍ਰੋਬਲਮ ਹੈ ਜਾਂ ਹੋਰ ਏਰੀਆ 'ਚ ਵੀ?
ਇਹ ਜ਼ਿਆਦਾ ਵੱਡੀ ਪ੍ਰੋਬਲਮ ਆਪਣੀ ਆਲੂ ਵਾਲੀ ਬੈਲਟ ਕਰਕੇ ਆਪਣੇ ਜ਼ਿਆਦਾ ਜੀ। ਕਣਕ ਦੀ ਫਸਲ ਥੋੜੀ ਅਜੇ ਦਸ ਵੀਹ ਦਿਨ ਲੇਟ ਆ, ਉੱਥੇ ਚੱਲਦਾ ਕੰਮ ਜੀ ਅਜੇ।
ਤੇ ਹੁਣ ਅੱਗੇ ਲਈ ਕੀ ਰਣ ਅਹ ਰਣਨੀਤੀ ਬਣਾਈ ਹੈ?
ਅੱਗੇ ਲਈ ਤਾਂ ਰੋਡ ਜਾਮ ਹੀ ਕਰਾਂਗੇ ਜੇ ਨਾ ਕੋਈ ਅ, ਸਰਕਾਰ ਨੇ ਹੱਲ ਕਰਿਆ ਜੀ ਸਾਡਾ।
ਕਿੰਨਾ ਕੁ ਨੁਕਸਾਨ ਝੇਲਣਾ ਪੈ ਰਿਹਾ?
ਸਾਨੂੰ ਇੱਕ ਥੈਲੇ ਮਗਰ ਪੰਜ ਚਾਰ ਸੌ ਦਾ ਝੱਲਣਾ ਪੈ ਰਿਹਾ ਜੀ, ਤੇ ਜਿਹੜੇ ਕੁਝ ਦੇ ਰਹੇ ਨੇ ਸਰਕਾਰ ਸਾਨੂੰ ਧੱਕੇ ਨਾਲ, ਉਹ ਬਿਲਕੁਲ ਬੇਕਾਰ। ਤੇ ਜਿਹੜੀ ਹੁਣ ਸਾਨੂੰ ਆਪਣੇ ਫੀਡ ਦੇ ਰਹੇ ਨੇ ਡੰਗਰਾਂ ਦੀ, ਉਹ ਬਿਲਕੁਲ ਬੇਕਾਰ ਆ, ਡੰਗਰ ਬਿਲਕੁਲ ਨਹੀਂ ਖਾ ਰਹੇ ਉਹਨੂੰ, ਉਹ ਵੀ ਧੱਕੇ ਨਾਲ ਚੁਕਾ ਰਹੇ ਨੇ ਸਾਨੂੰ। ਮਜਬੂਰੀ ਬਸ ਜ਼ਿਮੀਂਦਾਰ ਨੂੰ ਚੱਕਣੀ ਪੈ ਰਹੀ ਹੈ, ਨਹੀਂ ਫਿਰ ਡੀਏਪੀ ਨਹੀਂ ਚੁਕਾਉਂਦੇ। ਹਾਂਜੀ।
ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜੀ।
ਤੇ ਕੀ ਕਾਰਨ ਹੈ ਤੁਸੀਂ ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਕਾਰਨ ਇਹ ਹੈ ਵੀ ਸਾਡਾ ਜਿਹੜਾ ਆਪਣੀ ਜਿਹੜੀ ਬੈਲਟ ਆ, ਖੰਨਾ ਬੈਲਟ ਆ ਪੂਰੀ, ਇਹ ਆਲੂ ਲੱਗਦਾ ਇੱਥੇ ਸਾਰੇ ਏਰੀਏ ਦੇ ਵਿੱਚ। ਸੋ ਆਲੂ ਦੀ ਬਿਜਾਈ ਇਸ ਟਾਈਮ ਪੂਰੇ ਜ਼ੋਰਾਂ ਤੇ ਆ, ਪੀਕ ਤੇ ਆ। ਸੋ ਉਹਦੇ ਸੰਬੰਧ ਦੇ ਵਿੱਚ ਸਾਨੂੰ ਡੀਏਪੀ ਜਿਹੜਾ ਆਲੂਆਂ ਦੇ ਖਾਦ ਆਪਾਂ ਵਰਤਦੇ ਆ, ਉਹ ਸਾਨੂੰ ਨਹੀਂ ਮਿਲ ਰਹੀ। ਇਸ ਕਰਕੇ ਅਸੀਂ ਮਾਰਕਫੈਡ ਖੰਨਾ ਦੇ ਦਫ਼ਤਰ ਦੇ ਅੱਗੇ ਧਰਨਾ ਲਗਾ ਕੇ ਬੈਠੇ ਹਾਂ।
ਤੇ ਹੁਣ ਕੀ ਕਹਿੰਦੇ ਕੀ ਨੇ, ਅਹ ਤੁਹਾਡੀ ਗੱਲਬਾਤ ਹੋਈ?
ਦੇਖੋ, ਪਿਛਲੇ ਦੋ ਢਾਈ ਮਹੀਨੇ ਤੋਂ ਸਾਡੇ ਡਿਸਟ੍ਰਿਕਟ ਦੇ ਵਿੱਚ ਕੋਈ ਵੀ ਡੀਏਪੀ ਦਾ ਰੈਕ ਨਹੀਂ ਆਇਆ। ਸੁਸਾਇਟੀਆਂ ਦੇ ਵਿੱਚ ਇਸ ਇਸ ਟਾਈਮ ਤੱਕ ਤੀਹ ਤਰੀਕ ਤੱਕ ਘੱਟੋ ਘੱਟ ਸੱਠ ਸੱਤਰ ਪਰਸੈਂਟ ਹੈ ਜਿਹੜੀ ਸਪਲਾਈ ਉਹ ਆਉਣੀ ਚਾਹੀਦੀ ਸੀ, ਤਾਂ ਜੋ ਅਸੀਂ ਆਲੂ ਆਪਣਾ ਬੀਜ ਸਕੀਏ, ਪਰੰਤੂ ਹਲੇ ਤੱਕ ਜਿਹੜੀ ਸਪਲਾਈ ਆ ਉਹ ਦੋ ਤੋਂ ਤਿੰਨ ਪਰਸੈਂਟ ਆਈ ਆ, ਨਾ ਮਾਤਰ ਸਪਲਾਈ ਆ। ਕਿਸੇ ਕੋਲ ਡੀਏਪੀ ਨਹੀਂ ਹੈਗਾ। ਕਿਸਾਨ ਝੋਨੇ ਦਾ ਝਾੜ ਘੱਟ ਹੋਣ ਕਾਰਨ ਪਹਿਲਾਂ ਹੀ ਮਾਰ ਹੇਠ ਹੈ, ਉਹ ਮਾਰਕੀਟ ਵਿੱਚੋਂ ਨਗਦ ਲੈ ਨਹੀਂ ਸਕਦਾ। ਜੇ ਮਾਰਕੀਟ ਵਿੱਚੋਂ ਫਾਰਮਰ ਲੈਂਦਾ ਤਾਂ ਜਿਹੜਾ ਤੇਰਾਂ ਸੌ ਪੰਜਾਹ ਦਾ ਥੈਲਾ, ਉਹਨੂੰ ਸੱਤ ਅੱਠ ਸੌ ਥੈਲੇ ਦੇ ਮਗਰ ਕੁਛ ਨਾਲ ਐਕਸਟਰਾ ਮਿਲਦਾ। ਸੋ ਕਿਸਾਨ ਤੇ ਬੋਝ ਪੈ ਰਿਹਾ। ਗੌਰਮੈਂਟ ਦੀਆਂ ਸੁਸਾਇਟੀਆਂ ਨੇ, ਕੋਆਪਰੇਟਿਵ ਸੁਸਾਇਟੀਆਂ ਨੇ, ਜਿੱਥੇ ਅਸੀਂ ਛੇ ਮਹੀਨੇ ਬਾਅਦ ਦੇਣ ਲੈਣ ਕਰਦੇ ਹਾਂ ਤੇ ਇੱਕ ਵਧੀਆ ਸਿਸਟਮ ਚਲਾਇਆ ਹੋਇਆ ਸੀ, ਪਰੰਤੂ ਪਤਾ ਨਹੀਂ ਕੀ ਗੱਲ ਹੈ ਕਿ ਡੀਏਪੀ ਜਿਹੜਾ ਸੁਸਾਇਟੀਆਂ ਦੇ ਵਿੱਚ ਨਹੀਂ ਆ ਰਿਹਾ।
ਤੇ ਹੁਣ ਅਗਲਾ ਸਟੈਪ ਤੁਹਾਡਾ ਕੀ ਹੋਊ?
ਅਸੀਂ ਡੀਐਮ ਦੀ ਵੇਟ ਕਰਦੇ ਹਾਂ। ਡੀਐਮ ਲੁਧਿਆਣਾ ਨੇ, ਜੋ ਮਾਰਕਫੈਡ ਦੇ ਮੈਨੇਜਰ ਨੇ ਲੁਧਿਆਣਾ ਡਿਸਟ੍ਰਿਕਟ ਦੇ, ਉਹਨਾਂ ਦਾ ਸਾਨੂੰ ਕਿਹਾ ਵੀ ਅਸੀਂ ਪੰਦਰਾਂ ਤੋਂ ਵੀਹ ਮਿੰਟ ਤੱਕ ਆਉਨੇ ਆ। ਜੇ ਉਹ ਨਾ ਆਏ ਤਾਂ ਅਸੀਂ ਜੀਟੀ ਰੋਡ ਜਾਮ ਕਰਾਂਗੇ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਤੇ ਅੱਜ ਜਿਹੜਾ ਸਰ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਰਿਹਾ ਪ੍ਰੋਟੈਸਟ ਦਾ?
ਇਹ ਅੱਜ ਅਸੀਂ ਮਾਰਕਫੈਡ ਆਪਣੇ ਖੰਨਾ ਇਹਨਾਂ ਦਾ ਦਫ਼ਤਰ ਆ, ਉਹਦੇ ਅੱਗੇ ਅਸੀਂ ਧਰਨਾ ਲਾਇਆ ਹੋਇਆ। ਜੋ ਜਿਹੜੀ ਖਾਦ ਦੀ ਸਪਲਾਈ ਆ, ਸੁਸਾਇਟੀ ਆ, ਕੋਆਪਰੇਟਿਵ ਸੁਸਾਇਟੀਆਂ ਨੇ, ਉਹਨਾਂ ਦੇ ਵਿੱਚ ਆਪਾਂ ਜੇ ਕਹਿ ਦਈਏ ਬਿਲਕੁਲ ਜ਼ੀਰੋ ਪਰਸੈਂਟ ਆ। ਸਾਡੇ ਮਾਛੀਵਾੜਾ ਤੇ ਖੰਨਾ ਬਲਾਕ ਨੂੰ ਪਚਵੰਜਾ ਸੁਸਾਇਟੀਆਂ ਪੈਂਦੀਆਂ ਨੇ, ਜਿਨ੍ਹਾਂ ਦੇ ਵਿੱਚ ਹਜੇ ਪੰਜ ਛੇ ਸੁਸਾਇਟੀਆਂ ਨੂੰ ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਪੰਜ ਜਾਂ ਛੇ ਗੱਡੀਆਂ ਆਈਆਂ ਸੀ, ਜਦ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਵੀ ਜਿਹੜੀਆਂ ਆਪਣੀਆਂ ਜਿੰਨੀਆਂ ਵੀ ਕੋਆਪਰੇਟਿਵ ਸੁਸਾਇਟੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਨੌਵੇਂ ਮਹੀਨੇ ਦੇ ਵਿੱਚ, ਕਿਉਂਕਿ ਫਸਲ ਕਣਕ ਵੀ ਬੀਜਣੀ ਹੁੰਦੀ ਤੇ ਆਲੂ ਦੀ ਫਸਲ ਜਿਹੜੀ ਪੂਰੀ ਬਿਲਟ ਆ, ਸਾਡੇ ਖੰਨੇ ਤੋਂ ਲੈ ਕੇ ਆਪਣੇ ਦੋਰਾਹੇ ਤੱਕ ਆਲੂ ਦੀ ਬਿਲਟ ਆ, ਉਹਦੇ ਵਿੱਚ ਸੱਤਰ ਪਰਸੈਂਟ ਇਹ ਸਪਲਾਈ ਲਾਜ਼ਮੀ ਹੁੰਦੀ ਹੈ ਨੌਵੇਂ ਮਹੀਨੇ ਦੇ ਵਿੱਚ। ਹੁਣ ਤੁਸੀਂ ਲਾ ਲਓ ਨੌਵਾਂ ਮਹੀਨਾ ਖਤਮ ਹੋ ਗਿਆ, ਸਪਲਾਈ ਜ਼ੀਰੋ ਆ। ਜੇ ਕਿਤੇ ਕੋਈ ਗੱਡੀ ਆਉਂਦੀ ਆ, ਉਹਦੇ ਨਾਲ ਇੱਕ ਨਵਾਂ ਇੱਕ ਬਲੈਕਮੇਲਿੰਗ ਹੋ ਰਹੀ ਆ ਵੀ ਤੁਹਾਨੂੰ ਮਾਰਕਫੈਡ ਦੀ ਜਿਹੜੀ ਫੀਡ ਆ ਕਿਸਾਨਾਂ ਨੂੰ ਲੈਣੀ ਪਊਗੀ, ਜਿਹਦਾ ਅਸੀਂ ਆਪਣੀ ਜਥੇਬੰਦੀ ਵੱਲੋਂ ਪੁਰਜ਼ੋਰ ਵਿਰੋਧ ਕਰਦੇ ਆ ਵੀ ਉਹ ਨਜਾਇਜ਼ ਆ। ਕਿਸਾਨ ਤਾਂ ਅੱਗੇ ਹੀ ਜਾਣੀ ਕਿ ਮੁਸੀਬਤਾਂ ਦੇ ਨਾਲ ਆਪਾਂ ਕਹਿ ਦਈਏ ਘਾਟੇ ਪੈ ਪੈ ਕੇ ਜ਼ੀਰੋ ਹੋਇਆ ਪਿਆ ਵਾ, ਤੇ ਇਸ ਸਾਲ ਜਿਹੜੀ ਫਸਲ ਆ ਸਾਡੀ ਝੋਨੇ ਦੀ ਫਸਲ ਆ, ਉਹ ਵੀ ਸੱਤ ਤੋਂ ਅੱਠ ਕੁਆਂਟਲ ਘਟੀ ਆ। ਕਿਸਾਨ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਸਰਕਾਰ ਨੇ ਬੋਨਸ ਤਾਂ ਕੀ ਦੇਣੇ ਨੇ, ਉਹ ਆਪਣੇ ਕਿਸਾਨਾਂ ਨੂੰ ਸਾਨੂੰ ਜਿਹੜੀ ਖਾਦ ਵੀ ਮਹੁਆ ਮੁਹੱਈਆ ਕਰਾਉਣ ਦੇ ਵਿੱਚ ਫੇਲ ਹੋ ਚੁੱਕੀ ਆ। ਵੱਡੀਆਂ ਵੱਡੀਆਂ ਗੱਲਾਂ ਟੀਵੀਆਂ ਦੇ ਉੱਤੇ, ਫੇਸਬੁੱਕਾਂ ਦੇ ਉੱਤੇ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਿਹੜੀ ਗਰਾਊਂਡ ਲੈਵਲ ਤੇ ਆਪਾਂ ਦੇਖੀਏ ਸਰਕਾਰ, ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ।
ਤੇ ਹੁਣ ਜਿੱਦਾਂ ਕਿ ਪ- ਪੁਰਾਣੀ ਫਸਲ ਜਿਹੜੀ ਹੈਗੀ ਹੈ ਮੰਡੀਆਂ 'ਚ ਆ ਚੁੱਕੀ ਹੈ, ਅਗਲੀ ਫੀ- ਅ, ਫਸਲ ਜਿਹੜੀ ਬੀਜਣ ਦੀ ਉਹ ਤੁਸੀਂ ਤਿਆਰੀ ਕਰਦੇ ਹੋ, ਕਿੰਨੀ ਕੁ ਹੁਣ ਮੁਸ਼ਕਲ ਆ ਰਹੀ ਹੈ ਤੁਹਾਨੂੰ?
ਦੇਖੋ ਜੀ, ਕਿਸਾਨ ਜੇ ਆਪਾਂ ਕਹੀਏ ਇਹ ਪੂਰਾ ਬਿਲਕ ਰਹੇ ਨੇ, ਆਪਾਂ ਕਹਿ ਦਈਏ ਦੁਕਾਨਾਂ ਦੇ ਉੱਤੇ ਜੇ ਕਿਤੇ ਮਿਲਦਾ ਵੀ ਇਹਨਾਂ ਨੂੰ ਪ੍ਰਾਈਵੇਟ ਦੁਕਾਨਾਂ ਤੇ, ਉਹ ਇਹਨਾਂ ਨੂੰ ਸੱਤ ਸੌ ਅੱਠ ਸੌ ਰੁਪਈਏ ਦਾ ਨਾਲ ਕੁਆਂਟਲ ਮਗਰ ਸਮਾਨ ਦਿੰਦੇ ਨੇ, ਜਿਹਦੇ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਸਰਕਾਰ ਦੀ। ਤੇ ਸਾਡੇ ਖੇਤੀਬਾੜੀ ਜਿਹੜੇ ਅਫਸਰ ਨੇ ਬਲਾਕਾਂ ਦੇ, ਉਹਨਾਂ ਦਾ ਵੀ ਇਸ ਵੱਲ ਬਿਲਕੁਲ ਧਿਆਨ ਨਹੀਂ ਹੈਗਾ। ਸਰਕਾਰ ਨੂੰ ਜਲਦ ਤੋਂ ਜਲਦ ਸਾਡੇ ਇਲਾਕੇ, ਜਿਵੇਂ ਖੰਨਾ ਇਲਾਕਾ ਸਾਡਾ, ਇਹਦੀਆਂ ਚੌਵੀ ਸੁਸਾਇਟੀਆਂ ਨੇ, ਇਹਨਾਂ ਦੇ ਵਿੱਚ ਵੀ ਸਪਲਾਈ ਜ਼ੀਰੋ ਆ। ਜਿਹੜਾ ਸਾਡੇ ਰੈਕ ਨੇ, ਉਹ ਜਿਹੜੇ ਸਾਡੇ ਰੈਕ ਡੀਐਮ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਬਈ ਆਪਣੇ ਜਿੰਨੀਆਂ ਵੀ ਸੁਸਾਇਟੀਆਂ ਨੇ ਲੁਧਿਆਣੇ ਦੀਆਂ, ਉਹਨਾਂ ਨੂੰ ਸਪਲਾਈ ਮੁਹੱਈਆ ਕਰਾਵੇ, ਪਰ ਇਹ ਇਸ ਮੁੱਦੇ ਦੇ ਉੱਤੇ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਤੇ ਇਹਨਾਂ ਨੂੰ ਚਾਹੀਦਾ ਸੀਗਾ ਹੁਣ ਸੱਤਰ ਪਰਸੈਂਟ ਪੂਰੀ ਸਪਲਾਈ ਚਾਹੀਦੀ ਸੀ।
ਅਗਲੀ ਰਣਨੀਤੀ ਕੀ ਹੈ ਹੁਣ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਅਸੀਂ ਤਕਰੀਬਨ ਦੋ ਘੰਟੇ ਤੋਂ ਬੈਠੇ ਹਾਂ। ਜੇਕਰ ਡੀਐਮ ਸਰ ਨਹੀਂ ਆਏ ਤਾਂ ਸਾਨੂੰ ਪੁਖਤਾ ਭਰੋਸਾ ਨਹੀਂ ਦਿੰਦੇ ਤਾਂ ਸਾਨੂੰ ਮਜਬੂਰਨ ਬਸ ਆਹ ਰੋਡ ਦੇ ਉੱਪਰ ਬੈਠਣਾ ਪਊਗਾ।
ਇਹ ਜੋ ਖਾਦ ਦੇ ਰਿਗਾਰਡਿੰਗ ਹੋਇਆ ਸੀਗਾ ਜੀ, ਇਹਦਾ ਅਸੀਂ ਮਸਲਾ ਹੱਲ ਕਰਨ ਲਈ ਹੈੱਡ ਆਫਿਸ ਨਾਲ ਗੱਲਬਾਤ ਕਰ ਲਈ ਹੈ ਤੇ ਐਗਰੀਕਲਚਰ ਨਾਲ ਤਾਲਮੇਲ 'ਚ ਹਾਂ ਜੀ। ਇੱਕ ਰੈਕ ਅਸੀਂ ਪਰਸੋਂ ਲੈ ਕੇ ਆ ਰਹੇ ਹਾਂ ਤੇ ਹੋਰ ਕੋਸ਼ਿਸ਼ ਕਰ ਰਹੇ ਹਾਂ ਦੋ ਤਿੰਨ ਰੈਕ ਲਗਾ ਕੇ ਜੋ ਆ ਸਮੱਸਿਆ ਇਹਨੂੰ ਖਤਮ ਕਰ ਦਈਏ ਜੀ ਆਪਾਂ।
ਨਹੀਂ, ਸਾਡਾ ਪ੍ਰਾਈਵੇਟ ਨਹੀਂ ਹੈ ਜੀ, ਆਪਣਾ ਸਰਕਾਰੀ ਅਦਾਰਾ ਹੀ ਹੈ ਮਾਰਕਫੈਡ ਦਾ। ਨਹੀਂ, ਸਾਡਾ ਨਹੀਂ, ਉਹ ਮਾਰਕਫੈਡ ਦਾ ਸਰਕਾਰੀ ਅਦਾਰਾ ਜੀ, ਪ੍ਰਾਈਵੇਟ ਨਹੀਂ ਆਪਣਾ ਜੀ।
ਸੁਸਾਇਟੀ ਤੋਂ ਵੀ ਇਹਨਾਂ ਨੂੰ ਖਾਦ ਲੈਣੀ ਪੈਂਦੀ ਹੈ ਕਿਸਾਨਾਂ ਨੂੰ?
ਉਹ ਮਾਰਕਫੈਡ ਦਾ ਨਹੀਂ ਹੈ ਜੀ, ਉਹ ਇਫਕੋ ਜੋ ਕਹਿ ਰਿਹਾ, ਇਫਕੋ ਦਾ ਨੈਨੋ ਯੂਰੀਆ ਸਾਡਾ ਨਹੀਂ ਹੈ ਜੀ, ਉਹ ਮਾਰਕਫੈਡ ਦਾ ਨਹੀਂ ਹੈ ਜੀ।
ਮਾਰਕਫੈਡ ਦੀ ਫੀਡ ਵਗੈਰਾ?
ਮਾਰਕਫੈਡ ਫੀਡ ਵਗੈਰਾ ਆਉਂਦੀ ਹੈ ਕਿ ਉਹ ਉਹਨਾਂ ਨਾਲ ਹੋ ਗਈ ਗੱਲ ਜੀ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਅਸੀਂ ਦੇਵਾਂਗੇ, ਅਦਰਵਾਈਜ਼ ਕੁਝ ਨਹੀਂ ਹੈ ਜੀ ਉਹ।
ਤੇ ਕਦੋਂ ਤੱਕ ਸਮੱਸਿਆ ਹੱਲ ਹੋ ਸਕਦੀ?
ਜਲਦੀ ਜਲਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਇਸ ਹਫਤੇ ਅਸੀਂ ਦੋ ਰੈਕ ਲਈ ਹੈ ਜੀ, ਇੱਕ ਰੈਕ ਤਾਂ ਪਰਸੋਂ ਹੀ ਆ ਰਿਹਾ ਜੀ, ਇੱਕ ਰੈਕ ਹੋਰ ਕੋਸ਼ਿਸ਼ ਕਰ ਰਹੇ ਹਾਂ ਜੀ ਆਪਣਾ ਲਗਵਾ ਕੇ, ਉਦੋਂ ਬਾਅਦ ਫਿਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਉਹਦਾ ਬੱਦੋਵਾਲ ਰੈਕ ਆਏਗਾ ਜੀ, ਉੱਥੋਂ ਵੀ ਅਸੀਂ ਕੁਝ ਸੁਸਾਇਟੀਆਂ ਨੂੰ ਫੀਡ ਕਰਾਂਗੇ ਜੀ, ਤਾਂ ਜੋ ਸਮੱਸਿਆ ਹੱਲ ਹੋ ਸਕੇ ਜਲਦੀ ਜਲਦੀ ਜੀ।